ਹਾਕੀ ਦਾ ਮੈਚ ਜਿਹੜਾ ਹੈ ਅੱਜ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲਾ ਹੈ। ਅੱਜ ਦਾ ਮੈਚ ਜਿਹੜਾ ਹੈ ਉਹ ਇੰਨਾ ਜ਼ਿਆਦਾ ਖਾਸ ਹੈ ਤੇ ਦੱਸ ਦਈਏ ਕਿ ਪੂਰਾ ਜਿਹੜਾ ਹੈ ਪੂਰੇ ਦੇਸ਼ ਦੀ ਜਿਹੜੀ ਨਜ਼ਰ ਹੈ ਉਹ ਅੱਜ ਦੇ ਮੈਚ ਤੇ ਟਿਕੀ ਰਹੇਗੀ, ਕਿਉਂਕਿ ਅੱਜ ਉਹ ਮੈਚ ਜਿਹੜਾ ਹੈ ਖੇਡਿਆ ਜਾਵੇਗਾ ਜਿਸ ਦੇ ਵਿੱਚ ਇਹ ਫੈਸਲਾ ਹੋਵੇਗਾ ਕਿ ਟੀਮ ਇੰਡੀਆ ਜਿਹੜੀ ਹੈ ਉਹ ਜਿਹੜਾ ਹੈ ਫਾਈਨਲ ਦੇ ਵਿੱਚ ਪਹੁੰਚੇਗੀ ਜਾਂ ਨਹੀਂ ਪਹੁੰਚੇਗੀ। ਤੇ ਭਾਰਤ ਤੇ ਜਰਮਨੀ ਦੇ ਵਿਚਾਲੇ ਅੱਜ ਦਾ ਮੈਚ ਜਿਹੜਾ ਹੈ ਖੇਡਿਆ ਜਾਵੇਗਾ, ਸੈਮੀਫਾਈਨਲ ਦਾ ਮੈਚ। ਪੂਰੇ ਦੇਸ਼ ਦੀ ਨਜ਼ਰ ਜਿਹੜੀ ਹੈ ਟਿਕੀ ਹੋਈ ਹੈ ਮੈਚ ਤੇ। ਪੈਰਿਸ ਦੇ ਵਿੱਚ ਚੱਕ ਦੇ ਇੰਡੀਆ ਦੀ ਜਿਹੜੀ ਗੂੰਜ ਹੈ ਅੱਜ ਗੂੰਜੇਗੀ। ਭਾਰਤ ਤੇ ਬ੍ਰਿਟੇਨ ਨੂੰ ਹਰਾਇਆ ਸੀ। ਦੱਸਦੇ ਕਿ ਕੁਆਟਰ ਫਾਈਨਲ ਦੇ ਵਿੱਚ ਜਿਹੜਾ ਹੈ ਭਾਰਤ ਨੇ ਦ ਗ੍ਰੇਟ ਬ੍ਰਿਟੇਨ ਨੂੰ ਹਰਾਇਆ ਤੇ ਗ੍ਰੇਟ ਬ੍ਰਿਟੇਨ ਨੂੰ ਜਿਹੜਾ ਹੈ ਹਰਾਉਣ ਤੋਂ ਬਾਅਦ ਸੈਮੀਫਾਈਨਲ ਦਾ ਸਫ਼ਰ ਜਿਹੜਾ ਹੈ ਟੀਮ ਜਿਹੜੀ ਹੈ ਟੀਮ ਇੰਡੀਆ ਨੇ ਤੈਅ ਕੀਤੀ ਹੈ। ਤੇ ਭਾਰਤ ਤੇ ਜਰਮਨੀ ਦੇ ਵਿਚਾਲੇ ਜਿਹੜਾ ਹੈ ਅੱਜ ਸੈਮੀਫਾਈਨਲ ਦਾ ਮੈਚ ਖੇਲਿਆ ਜਾਵੇਗਾ। ਕੁਆਟਰ ਫਾਈਨਲ ਦੇ ਵਿੱਚ ਜਿੱਤ ਹਾਸਲ ਕਰ ਚੁੱਕੀ ਹੈ ਤੇ ਅੱਜ ਦੇ ਮੈਚ ਦੇ ਵਿੱਚ ਡਿਸਾਈਡ ਹੋਵੇਗਾ ਕਿ ਟੀਮ ਇੰਡੀਆ ਜਿਹੜੀ ਹੈ ਉਹ ਫਾਈਨਲ ਦੇ ਵਿੱਚ ਐਂਟਰੀ ਕਰ ਸਕੇਗੀ ਜਾਂ ਨਹੀਂ ਕਰ ਸਕੇਗੀ। ਤੇ ਅੱਜ ਦਾ ਮੈਚ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲਾ ਹੈ। ਓਲੰਪਿਕ ਦੇ ਵਿੱਚ ਭਾਰਤੀ ਟੀਮ ਜਿਹੜੀ ਹੈ ਔਰ ਬਹੁਤ ਹੀ ਚੰਗਾ ਪ੍ਰਦਰਸ਼ਨ ਜਿਹੜਾ ਹੈ ਹੁਣ ਤੱਕ ਕੀਤਾ ਗਿਆ ਹੈ। ਜੇਕਰ ਕੁਆਟਰ ਫਾਈਨਲ ਦੀ ਆਪਾਂ ਗੱਲ ਕਰਦੇ ਹਾਂ ਤਾਂ ਕੁਆਟਰ ਫਾਈਨਲ ਦੇ ਵਿੱਚ ਜਿਹੜਾ ਹੈ ਦੇਖਿਆ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਸ਼ਾਨਦਾਰ ਪ੍ਰਦਰਸ਼ਨ ਦੋਹਾਂ ਟੀਮਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਮੈਚ ਜਿਹੜਾ ਹੈ ਡਰਾਅ ਹੋ ਗਿਆ ਸੀ। ਡਰਾਅ ਤੋਂ ਬਾਅਦ ਸ਼ੂਟ ਆਊਟ ਦਾ ਫੈਸਲਾ ਲਿਆ ਗਿਆ। ਸ਼ੂਟ ਆਊਟ ਦੇ ਵਿੱਚ ਟੀਮ ਇੰਡੀਆ ਦੇ ਵੱਲੋਂ ਜਿਹੜਾ ਹੈ ਜਿੱਤ ਦਰਜ ਕੀਤੀ ਗਈ ਤੇ ਬ੍ਰਿਟੇਨ ਨੂੰ ਹਰਾਇਆ ਗਿਆ ਸੀ। ਤੇ ਹੁਣ ਹਾਕੀ ਦੇ ਹੀ ਗੱਲ ਕਰਾਂਗੇ ਔਰ ਇਸ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਸਪੋਰਟਸ ਐਡੀਟਰ ਮਨੋਜ ਜੋਸ਼ੀ ਜੁੜ ਚੁੱਕੇ ਨੇ। ਮਨੋਜ ਜੋਸ਼ੀ ਦੇ ਨਾਲ ਹਰ ਇੱਕ ਡਿਟੇਲ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਵਾਂਗੇ, ਉਹਨਾਂ ਤੋਂ ਜਾਣਦੇ ਹਾਂ। ਮਨੋਜ, ਅੱਜ ਸੈਮੀਫਾਈਨਲ ਦਾ ਮੈਚ ਹੈ, ਪੂਰੇ ਦੇਸ਼ ਦੀ ਨਜ਼ਰ ਜਿਹੜੀ ਹੈ ਅੱਜ ਦੇ ਮੈਚ ਤੇ ਟਿਕੇਗੀ, ਕਿਉਂਕਿ ਇਹੀ ਉਹ ਮੈਚ ਹੈ ਜੋ ਕਿ ਡਿਸਾਈਡ ਕਰੇਗਾ ਕਿ ਫਾਈਨਲ ਤੱਕ ਦਾ ਸਫ਼ਰ ਜਿਹੜਾ ਹੈ ਟੀਮ ਇੰਡੀਆ ਤੈਅ ਕਰ ਸਕੇਗੀ ਜਾਂ ਨਹੀਂ।
ਦੇਖੋ ਜੀ, ਸ਼ੁਭ ਸ਼ੁਭ ਬੋਲੋ, ਨਹੀਂ ਕਰਨ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ। ਅਸੀਂ ਬਿਲਕੁਲ ਕਰਾਂਗੇ ਔਰ ਸਾਡੇ ਸਾਹਮਣੇ ਇਸ ਵਾਰੀ ਜਰਮਨ ਟੀਮ ਹੈਗੀ, ਜਰਮਨੀ ਵਰਲਡ ਚੈਂਪੀਅਨ ਹੈਗੀ ਤੇ ਅਸੀਂ ਜਿਸ ਤਰ੍ਹਾਂ ਦਾ ਪਰਫਾਰਮੈਂਸ ਕੀਤਾ ਹੈ, ਖਾਸ ਕਰ ਅਸੀਂ ਬੈਲਜੀਅਮ ਔਰ ਆਸਟ੍ਰੇਲੀਆ ਦੇ ਖਿਲਾਫ ਔਰ ਇੰਗਲੈਂਡ ਦੇ ਖਿਲਾਫ ਜਿਸ ਤਰ੍ਹਾਂ ਅਸੀਂ ਖੇਲੇ ਹਾਂ, ਉਹ ਕਮਾਲ ਦਾ ਪਰਫਾਰਮੈਂਸ ਸੀਗਾ। ਬੈਲਜੀਅਮ ਦੇ ਅਗੇਂਸਟ ਬੇਸ਼ੱਕ ਅਸੀਂ ਹਾਰੇ ਹਾਂ, ਲੇਕਿਨ ਟੀਮ ਦੀ ਜਿਹੜੀ ਇਕਜੁੱਟਤਾ ਸੀਗੀ ਨਾ, ਉਹ ਬੜੀ ਕਮਾਲ ਦੀ ਸੀਗੀ। ਤੇ ਮੈਂ ਤੇ ਇਹੀ ਕਹਾਂਗਾ ਕਿ ਸਾਡੀ ਟੀਮ ਜਿੱਤੇਗੀ ਔਰ ਜ਼ਰੂਰ ਜਿੱਤੇਗੀ ਔਰ ਸ਼੍ਰੀਜੇਸ਼ ਦਾ ਉਹਦਾ ਬਹੁਤ ਵੱਡਾ ਹੱਥ ਹੋਏਗਾ, ਕਿਉਂਕਿ ਉਹਨੇ ਕਈ ਮੈਚਾਂ ਵਿੱਚ ਜਿਹੜਾ 100% ਗੋਲ ਦੀ ਸੰਭਾਵਨਾ ਸੀਗੀ, ਉਹਨੂੰ ਉਹਨਾਂ ਨੇ ਬਚਾਇਆ ਹੈਗਾ। ਤੇ ਇਹਦੇ ਇਲਾਵਾ ਹਰਮਨਪ੍ਰੀਤ 7 ਗੋਲ ਕਰ ਚੁੱਕੇ ਹੈ ਹੁਣ ਤੱਕ ਇਸ ਟੂਰਨਾਮੈਂਟ 'ਚ, ਪੈਨਲਟੀ ਕਾਰਨਰ ਔਰ 2 ਪੈਨਲਟੀ ਸਟ੍ਰੋਕ ਤੋਂ। ਤੋਂ ਉਹਨਾਂ ਨਾਲ ਬੜੀ ਉਮੀਦ ਹੈਗੀ ਤੇ ਸਾਡੇ ਪੰਜਾਬ ਦੇ ਗੱਭਰੂ ਜਵਾਨ ਤੇ ਪੂਰੀ ਟੀਮ 'ਚ ਭਰੇ ਹੋਏ ਹੈ ਤੇ ਮੈਂ ਤੇ ਉਮੀਦ ਕਰਨਾ ਕਿ ਇੰਡੀਆ ਜ਼ਰੂਰ ਗੋਲਡ ਮੈਡਲ ਜਿੱਤੇਗਾ।
ਬਿਲਕੁਲ ਮਨੋਜ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ, ਸ੍ਰਿਜੇਸ਼ ਦੀ ਗੱਲ ਆਖੀ ਹੈ ਤੁਸੀਂ, ਹਰਮਨਪ੍ਰੀਤ ਕੈਪਟਨ ਨੇ ਜੋ ਕਿ ਉਹਨਾਂ ਦੀ ਗੱਲ ਤੁਸੀਂ ਕੀਤੀ ਹੈ, ਇਹਨਾਂ ਦੋਵਾਂ ਦੇ ਵੱਲੋਂ ਤਾਂ ਸ਼ਾਨਦਾਰ ਪ੍ਰਦਰਸ਼ਨ ਜਿਹੜਾ ਹੈ ਲਗਾਤਾਰ ਅਸੀਂ ਦੇਖ ਰਹੇ ਹਾਂ। ਇਹਨਾਂ ਦੋਵਾਂ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਖਿਡਾਰੀ ਨੇ ਜਿਸ ਤੇ ਨਜ਼ਰ ਜਿਹੜੀ ਹੈ ਟਿਕੀ ਰਹੇਗੀ?
ਦੇਖੋ ਜੀ, ਅਭਿਸ਼ੇਕ ਨੇ ਬੜਾ ਪ੍ਰਭਾਵਿਤ ਕੀਤਾ ਹੈ। ਉਹਨਾਂ ਨੇ ਜਿਸ ਤਰ੍ਹਾਂ ਨਾਲ ਬੈਲਜੀਅਮ ਦੇ ਅਗੇਂਸਟ ਗੋਲ ਕੀਤਾ, ਆਸਟ੍ਰੇਲੀਆ ਦੇ ਖਿਲਾਫ ਗੋਲ ਕੀਤਾ, ਉਹ ਬੜਾ ਕਮਾਲ ਦਾ ਸੀ। ਇੰਡੀਵਿਜੂਅਲ ਐਫਰਟ ਸੀ ਉਹਨਾਂ ਦੀ। ਔਰ ਸਾਡੇ ਜਿਹੜੇ ਕੋਚ ਹੈਗੇ ਫੁਲਟਨ ਸਾਹਿਬ, ਜੋ ਸਾਊਥ ਅਫਰੀਕਾ ਨਾਲ ਤਾਲੁਕ ਰੱਖਦੇ ਆ, ਉਹਨਾਂ ਨੇ ਟੀਮ ਨੂੰ ਬੜੀ ਨਸੀਹਤ ਦਿੱਤੀ ਕਿ ਤੁਸੀਂ ਉੱਥੇ ਗੋਲ, ਇਹ ਨਹੀਂ ਕਿ ਗੇਂਦ ਤੁਹਾਨੂੰ ਮਿਲੀ ਤੇ ਡੀਪ ਵਿੱਚ ਪਹੁੰਚ ਕੇ ਤੁਸੀਂ ਸਿੱਧੇ ਹਿੱਟ ਮਾਰੋ, ਉਹਦੇ ਨਾਲ ਤੁਹਾਡੀ ਹਿੱਟ ਰੁਕ ਵੀ ਸਕਦੀ ਹੈ। ਤੇ ਇਸ ਤਰ੍ਹਾਂ ਹੈ ਕਿ ਤੁਸੀਂ ਗੋਲ ਦੀ ਤਰਫ ਜਾ ਕੇ ਆਪਣੀ ਪਿੱਠ ਦਿਖਾਓ ਔਰ ਘੁੰਮ ਕੇ ਸ਼ਾਟ ਲਗਾਓ, ਉਹਦੇ ਨਾਲ ਜ਼ਿਆਦਾ ਪਾਵਰ ਆਏਗੀ, ਜ਼ਿਆਦਾ ਫੋਰਸ ਆਏਗੀ। ਔਰ ਉਹ ਟੀਮ ਨੂੰ ਉਹਨਾਂ ਦੀ ਜਿਹੜੀ ਨਸੀਹਤ ਹੈ ਬੜੀ ਕਾਰਗਰ ਸਾਬਿਤ ਹੋਈ ਹੈ। ਤੇ ਮੈਂ ਤਾਂ ਇਹੀ ਕਹਾਂਗਾ ਕਿ ਇੰਡੀਆ ਐਸੀ ਤਰੀਕੇ ਨਾਲ ਅਗਰ ਖੇਲਦਾ ਰਿਹਾ ਤੇ ਇੰਡੀਆ ਨੂੰ ਹਰਾਉਣਾ ਬੜਾ ਮੁਸ਼ਕਿਲ ਹੋਏਗਾ। ਸਾਡਾ ਮਿਡਫੀਲਡ ਜਿਹੜਾ ਹੈ ਉਹਦਾ ਬਹੁਤ ਬੜਾ ਚੈਲੰਜ ਹੋਣ ਵਾਲਾ ਹੈ, ਕਿਉਂਕਿ ਮਿਡਫੀਲਡ ਜਿਸ ਤਰ੍ਹਾਂ ਦੀ ਹਾਕੀ ਜਰਮਨੀ ਖੇਲਦਾ ਹੈ, ਜਿਸ ਤਰ੍ਹਾਂ ਦੀ ਉਹ ਵੱਡੀ ਵੱਡੀ ਪਾਸਾਂ ਨਾਲ ਖੇਲਦਾ ਹੈ, ਲੌਂਗ ਪਾਸਿਸ ਨਾਲ ਖੇਲਦਾ ਹੈ, ਬਹੁਤ ਅੱਛੇ ਸਕੂਪ ਕਰਦਾ ਹੈ, ਤੇ ਇਹੋ ਜਿਹੇ ਟਾਈਮ 'ਚ ਅਗਨੀ ਪ੍ਰੀਖਿਆ ਹੋਣ ਵਾਲੀ ਹੈ ਤੁਹਾਡੇ ਖਾਸ ਕਰ ਮਿਡਫੀਲਡ ਦੀ। ਜੀ।
ਬਿਲਕੁਲ ਬਿਲਕੁਲ ਮਨੋਜ, ਤੁਹਾਡੇ ਨਾਲ ਅਸੀਂ ਫਿਰ ਤੋਂ ਜੁੜਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਪਰ ਇਸ ਵਕਤ ਦੀ ਆਪਾਂ ਗੱਲ ਕਰਾਂਗੇ, ਦੱਸ ਦਈਏ ਕਿ ਭਾਰਤ ਜਰਮਨੀ ਦੇ ਸੈਮੀਫਾਈਨਲ ਨੂੰ ਲੈ ਕੇ ਜਿਹੜਾ ਹੈ Hockey player Gurjant Singh ਦੇ ਪਰਿਵਾਰ ਨੇ ਜਿਹੜੀ ਹੈ ਪੂਰੀ ਹਾਕੀ ਟੀਮ ਨੂੰ ਜਿਹੜੀ ਹੈ ਸ਼ੁਭਕਾਮਨਾਵਾਂ ਦਿੱਤੀਆਂ ਨੇ ਤੇ ਦੱਸ ਦਈਏ ਕਿ ਗੁਰਜੰਟ ਦੇ ਪਰਿਵਾਰ ਦੇ ਵੱਲੋਂ ਜਿਹੜੀ ਹੈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਨੇ। ਭਾਰਤ ਜਰਮਨੀ ਦੇ ਸੈਮੀਫਾਈਨਲ ਨੂੰ ਲੈ ਕੇ ਪਲੇਅਰ ਗੁਰਜੰਟ ਸਿੰਘ ਦੇ ਪਰਿਵਾਰ ਨੇ ਪੂਰੀ ਹਾਕੀ ਟੀਮ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਖਿਡਾਰੀ ਗੁਰਜੰਟ ਸਿੰਘ ਦੀ ਮਾਂ ਰੱਬ ਅੱਗੇ ਜਿੱਤ ਦੀ ਅਰਦਾਸ ਕਰ ਰਹੀ ਹੈ। ਆਓ ਸੁਣਦੇ ਹਾਂ ਕਿ ਪਰਿਵਾਰ ਦਾ ਕੀ ਕਹਿਣਾ ਹੈ।
ਕੋਈ ਆਨੇ ਆ ਵੀ ਤੁਸੀਂ ਤਗੜੇ ਹੋ ਕੇ ਮੈਚ ਖੇਡੋ ਤੇ ਆਪਣੀ ਜਿੱਤ ਪ੍ਰਾਪਤ ਕਰੋ।
ਜੀ।
ਵਾਹਿਗੁਰੂ ਤੁਹਾਡੇ ਨਾਲ ਆ, ਪਰਮਾਤਮਾ।
ਜੀ।
ਹਾਂਜੀ।
ਗੁਰਜੰਟ ਸਿੰਘ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਗੱਲ ਤੇ ਹੁੰਦੀ ਰਹਿੰਦੀ।
ਜੀ, ਕਿਸ ਤਰੀਕੇ ਦੀ ਹੌਸਲਾ ਅਫਜ਼ਾਈ ਕੀਤੀ ਇੱਕ ਮਾਂ ਦੇ ਵੱਲੋਂ?
ਹਾਂ, ਹੌਸਲਾ ਇਹੋ ਹੀ ਵੀ ਤਗੜੇ ਹੋ ਕੇ ਮੈਚ ਖੇਡੋ ਤੁਸੀਂ।
ਜੀ।
ਹਾਂ,
ਕੀ ਲੱਗਦਾ ਕਿ ਐਤਕੀ ਗੋਲਡ ਮੈਡਲ ਜਿੱਤ ਕੇ ਲਿਆਉਣਾ?
ਆਸਾਂ ਤੇ ਬੜੀਆਂ, ਵਾਹਿਗੁਰੂ ਗਾੜੀ ਅਰਦਾਸਾਂ ਵੀ ਕੀਤੀਆਂ ਵੀ ਐਤਕੀ ਗੋਲਡ ਮੈਚ ਮਿਲੇ ਇਹਨਾਂ ਨੂੰ।
ਹੂੰ। ਹੂੰ।
ਹਾਂ,
ਤਾਂ ਕੀ ਉਹਨਾਂ ਦਾ ਕੀ ਕਹਿਣਾ ਹੈ ਗੁਰਜੰਟ ਸਿੰਘ ਹੁਣਾਂ ਦਾ ਜਾਂ ਬਾਕੀ ਪਲੇਅਰਾਂ ਨਾਲ ਜਦੋਂ ਗੱਲ ਹੁੰਦੀ ਫਿਰ ਕੀ ਕਹਿੰਦੇ ਤੁਹਾਨੂੰ?
ਕਹਿੰਦੇ ਤੇ ਇਹੀ ਆ ਵੀ ਨਹੀਂ, ਅਸੀਂ ਬਹੁਤ ਤਗੜੇ ਆ, ਕੋਈ ਗੱਲ ਹੀ ਨਹੀਂ, ਤੁਸੀਂ ਚਿੰਤਾ ਨਾ ਕਰੋ।
ਵੇਖੋ ਜੀ, ਅੱਜ ਸਾਰੇ ਇੰਡੀਆ ਦੀਆਂ ਇਸ ਮਤਲਬ ਪੂਰੇ ਭਾਰਤ ਦੀਆਂ ਹਾਕੀ ਤੇ ਨਿਗਾਹ ਟਿਕੀਆਂ ਹੋਈਆਂ ਨੇ। ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ। ਉਸ ਦਿਨ ਕੁਆਟਰ ਫਾਈਨਲ ਚਲੋ ਬੜਾ ਵਧੀਆ ਉਸ ਦਿਨ ਗ੍ਰੇਟ ਬ੍ਰਿਟਨ ਦੇ ਨਾਲ ਹੋਇਆ ਸੀਗਾ ਤੇ 10 ਪਲੇਅਰਾਂ ਦੇ ਨਾਲ ਵੀ ਇਹ ਬਹੁਤ ਸੋਹਣਾ ਖੇਡੇ ਹੈਗੇ। ਤੇ ਚਲੋ ਅੱਜ ਪ੍ਰਮਾਤਮਾ ਉਸੇ ਤਰ੍ਹਾਂ ਇਹਨਾਂ ਤੇ ਕਿਰਪਾ ਕਰੇ ਵੀ ਅੱਜ ਕੁਆਟਰ ਫਾਈਨਲ ਸੈਮੀਫਾਈਨਲ ਖੇਡਣਾ ਇਹਨਾਂ ਨੇ ਤੇ ਫਾਈਨਲ 'ਚ ਜਾਣ ਤੇ ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਜਿਹੜੀ ਟੀਮ ਆਪਣੇ ਆਪ ਨੂੰ ਸਟਰੋਂਗ ਸਮਝਦੀ ਸੀ ਆਸਟ੍ਰੇਲੀਆ, ਉਹਨੂੰ ਫੇਰ ਹਰਾਇਆ 52 ਸਾਲ ਬਾਅਦ।
ਵੇਖੋ ਜੀ, ਇੱਕ ਉਦਣ ਜਿੱਦਣ ਇਹਨਾਂ ਨੇ ਆਸਟ੍ਰੇਲੀਆ ਨੂੰ ਹਰਾਇਆ ਵਾ, ਉਹ ਸਾਡਾ 52 ਸਾਲ ਦਾ ਜਿਹੜਾ ਹੈਗਾ ਸੀ ਨਾ ਰਿਕਾਰਡ, ਜਿਹੜਾ 52 ਸਾਲ ਤੋਂ ਅਸੀਂ ਪਿੱਛੇ ਸੀਗੇ, ਪ੍ਰਮਾਤਮਾ ਨੇ ਉਸ ਦਿਨ ਸਾਡੇ ਤੇ ਬੜੀ ਕਿਰਪਾ ਕੀਤੀ ਹੈ ਵੀ ਉਹਨਾਂ ਨੂੰ ਅਸੀਂ ਹਰਾਇਆ। ਹਰਮਨ ਵੀ ਇਹੀ ਕਹਿ ਰਿਹਾ ਵੀ ਮੈਂ ਸਵੇਰੇ ਹਰਮਨ ਦੇ ਡੈਡੀ ਦੀ ਵੀ ਇਹੀ ਇੰਟਰਵਿਊ ਸੁਣ ਰਿਹਾ ਸੀਗਾ ਵੀ ਉਹਨੇ ਕਿਹਾ ਹੈਗਾ ਵੀ ਮੇਰੇ ਮੁੰਡੇ ਦਾ ਸ਼ੌਂਕ ਹੈ ਹਰਮਨ ਦਾ ਵੀ ਮੈਂ ਆਸਟ੍ਰੇਲੀਆ ਨੂੰ ਹਰਾਉਣਾ ਵਗਾ। ਚਲੋ ਉਹਦਾ ਵੀ ਸਾਡਾ ਉਹ ਮਤਲਬ ਵੀ ਹਰਮਨ ਹਰਮਨ ਹੀ ਹਰਮਨ ਪਿਆਰਾ ਵਗਾ, ਉਹਦਾ ਵੀ ਸੁਪਨਾ ਪੂਰਾ ਹੋਇਆ ਵੀ ਉਹਨੇ ਆਸਟ੍ਰੇਲੀਆ ਨੂੰ ਹਰਾ ਕੇ ਆਪਣਾ ਸੁਪਨਾ ਪੂਰਾ ਕੀਤਾ ਵਾ। ਚਲੋ ਪਰਮਾਤਮਾ ਇਸੇ ਤਰ੍ਹਾਂ ਅੱਗੇ ਵੀ ਕਿਰਪਾ ਕਰੇ, ਇਸੇ ਤਰ੍ਹਾਂ ਟੀਮ ਜਿੱਤਦੀ ਰਹੇ।
ਗੁਰਜੰਟ ਦੇ ਨਾਲ ਗੱਲਬਾਤ ਹੋਈ ਹੈ ਜੀ ਮੈਚ ਤੋਂ ਪਹਿਲਾਂ?
ਹਾਂਜੀ, ਗੁਰਜੰਟ ਦੇ ਨਾਲ ਮੇਰੀ ਕੱਲ ਗੱਲ ਹੋਈ ਸੀਗੀ ਤੇ ਮੁੰਡਿਆਂ ਦੇ ਹੌਸਲੇ ਬੁਲੰਦ ਆ ਪੂਰੇ, ਜਿੱਤਣਗੇ।
ਲੱਗਦਾ ਕਿ ਟੀਮ ਅੱਗੇ ਵੀ ਸਟਰੋਂਗ ਹੈਗੀ ਜਰਮਨੀ?
ਜਰਮਨੀ ਚਲੋ ਸਟਰੋਂਗ ਹੈਗੀ, ਭਾਵੇਂ ਜੋ ਮਰਜ਼ੀ ਹੁਣ ਆਸਟ੍ਰੇਲੀਆ ਵੀ ਬੜੀ ਸਟਰੋਂਗ ਸੀ, ਬੈਲਜੀਅਮ ਬੜੀ ਸਟਰੋਂਗ ਸੀ, ਉਦੋਂ ਵੀ ਟੀਮਾਂ ਬਾਹਰ ਹੋ ਗਈਆਂ। ਹੁਣ ਇਹ ਉੱਥੇ ਇਦਾਂ ਹੀ ਹੁੰਦਾ ਵਾ, ਕੋਈ ਕਿਸੇ ਨੂੰ ਹਰਾਈ ਜਾਂਦਾ, ਕੋਈ ਕਿਸੇ ਨੂੰ ਹਰਾਈ ਜਾਂਦਾ ਵਗਾ। ਤੇ ਚਲੋ ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ, ਜਿੱਤਣ, ਗੋਲਡ ਮੈਡਲ ਲੈ ਕੇ ਆਉਣ।
ਲੱਗਦਾ ਕਿ ਸਭ ਦੀਆਂ ਨਿਗਾਹਾਂ ਇਸ ਮੈਚ ਤੇ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਟੀਮ ਵਾਸਤੇ।
ਅਰਦਾਸਾਂ ਵੇਖੋ ਜੀ, ਅਸੀਂ ਜਿੱਥੇ ਜਿੱਥੇ ਸਾਡੀ ਸਰਧਾ ਹੈਗੀ ਆ, ਅਸੀਂ ਸਾਰੇ ਮਹਾਂਪੁਰਸ਼ਾਂ ਤੋਂ, ਜਿੱਥੇ ਬਾਬੇ ਕਾਰਸੇ ਵਾਲੇ, ਬਾਬਾ ਸੰਤ ਬਾਬਾ ਜੋਗਿੰਦਰ ਸਿੰਘ ਜੀ, ਸੁਲੱਖਣ ਸਿੰਘ, ਸਾਰਿਆਂ ਤੋਂ ਅਸੀਂ ਅਰਦਾਸਾਂ ਕਰਵਾ ਰਹੇ ਹਾਂ। ਅਨੰਦਪੁਰ ਸਾਹਿਬ ਹੈਗੇ, ਅਨੰਦਪੁਰ ਸਾਹਿਬ ਤੋਂ ਉੱਥੋਂ ਬੈਠੇ ਉਹ ਅਰਦਾਸਾਂ ਕਰਨ ਰਹੇ ਹੈਗੇ।
ਲੱਗਦਾ ਗੋਲਡ ਮੈਡਲ ਜਿੱਤ ਕੇ ਆਉਣਗੇ।
ਜਿੱਤ ਕੇ ਆਉਣਗੇ। ਸਾਡੇ ਪਿੰਡ ਤੋਂ ਰਾਜਦੀਪ ਸਿੰਘ, ਸਿੰਘ ਸਾਹਿਬ ਅੰਮ੍ਰਿਤਸਰ, ਅਸੀਂ ਉਹਨਾਂ ਤੋਂ ਵੀ ਸਵੇਰੇ ਅਰਦਾਸ ਕਰਵਾਈ ਹੈ ਵੀ ਉਹਨਾਂ ਦੇ ਅਰਦਾਸ ਕਰੋ ਤੁਸੀਂ ਵੀ ਉਹ ਸਾਡੇ ਪਿੰਡ ਤੋਂ ਹੀ ਹੈਗੇ, ਤੇ ਉਹਨਾਂ ਵੀ ਅਰਦਾਸ ਕੀਤੀ ਹੈ ਕਿ ਮਹਾਰਾਜ ਕਿਰਪਾ ਕਰੋ।
ਲੱਗਦਾ ਕਿ ਮੁੰਡੇ ਨੌਜਵਾਨ ਜਿਹੜੇ ਕਿ ਵਧੀਆ ਮਿਹਨਤ ਕਰਦੇ ਪਏ ਆ ਜੀ।
ਬਹੁਤ ਸੋਹਣਾ ਜੀ, ਬਹੁਤ ਸੋਹਣਾ ਖੇਡ ਰਹੇ ਹੈਗੇ ਤੇ ਮੁੰਡੇ ਸਾਰੇ ਇੱਕ ਤੋਂ ਇੱਕ ਹੈਗੇ, ਟੀਮ ਸੈੱਟ ਹੈਗੀ ਸਾਡੀ ਤੇ ਜਿੱਤਾਂਗੇ।
ਕੋਈ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ?
ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਤੁਸੀਂ ਤਗੜੇ ਹੋ ਕੇ ਜ਼ੋਰ ਲਾਓ, ਪੂਰਾ ਦੇਸ਼ ਤੁਹਾਡਾ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਹੈਗਾ। ਸਾਰੇ ਤੁਹਾਡੀਆਂ ਅਰਦਾਸਾਂ ਕਰਨ ਰਹੇ ਥਾਂ ਥਾਂ ਹੀ, ਹਰ ਇੱਕ ਬੰਦਾ ਜਿੱਥੇ ਜਿੱਥੇ ਵੀ ਕਿਸੇ ਦੀ ਸਰਧਾ ਹੈਗੀ, ਜਿੱਥੇ ਜਿੱਥੇ ਕੋਈ ਮੰਨਦਾ, ਸਾਰੇ ਉੱਥੇ ਅਰਦਾਸਾਂ ਕਰੋ। ਸਾਡੇ ਤੋਂ ਬਗੈਰ ਸਾਰੇ, ਚਲੋ ਸਾਡਾ ਤੇ ਗੁਰਜੰਟ ਖੇਡ ਰਿਹਾ ਵਗਾ ਤੇ ਚਲੋ ਅਸੀਂ ਤੇ ਅਰਦਾਸਾਂ ਕਰਨੀਆਂ ਜੀ, ਪਰ ਉਹਨਾਂ ਦੇ ਸਾਰੇ ਸਾਰਾ।
ਤੇ ਗੁਰਜੰਟ ਦੇ ਮਾਪਿਓ ਦੇ ਬਿਆਨ ਤੁਸੀਂ ਸੁਣ ਰਹੇ ਸੀ। ਹੁਣ ਇੱਕ ਵਾਰ ਫਿਰ ਤੋਂ ਮੁੜ ਤੋਂ ਮਨੋਜ ਜੋਸ਼ੀ ਦੇ ਕੋਲ ਚਲਾਂਗੇ। ਮਨੋਜ, ਆਪਾਂ ਗੱਲ ਕਰ ਰਹੇ ਸੀ ਹਾਕੀ ਦੇ ਪਲੇਅਰਸ ਦੇ ਪ੍ਰਦਰਸ਼ਨ ਦੇ ਬਾਰੇ। ਅੱਜ ਮੁਕਾਬਲਾ ਜਿਹੜਾ ਹੈ ਜਰਮਨੀ ਦੇ ਨਾਲ ਹੈ ਸਾਡਾ, ਤੇ ਕੀ ਲੱਗ ਰਿਹਾ ਹੈ ਕਿ ਜਰਮਨੀ ਨੂੰ ਪਹਿਲਾਂ ਵੀ ਆਪਾਂ ਹਰਾ ਚੁੱਕੇ ਆ, ਜਿਹੜਾ ਹੈ ਹਾਕੀ ਦੇ ਵਿੱਚ ਪਹਿਲਾਂ ਵੀ ਹਾਕੀ ਟੀਮ ਜਿਹੜੀ ਹੈ ਸਾਡੀ ਜਰਮਨੀ ਨੂੰ ਹਰਾ ਚੁੱਕੀ ਹੈ, ਤੇ ਇਸ ਨੂੰ ਵੇਖਦੇ ਹੋਏ ਹਰਾ ਵੀ ਚੁੱਕੀ ਹੈ, ਨਾਲੇ ਪ੍ਰਦਰਸ਼ਨ ਵੀ ਸਾਡੀ ਟੀਮ ਦੇ ਪਲੇਅਰਸ ਦੇ ਵੱਲੋਂ ਵਧੀਆ ਚੱਲ ਰਿਹਾ ਹੈ, ਕੀ ਲੱਗਦਾ ਹੈ ਕਿੰਨਾ ਆਸਾਨ ਰਹੇਗਾ ਇਹ ਮੈਚ?
ਨਹੀਂ, ਦੇਖੋ ਜੀ, ਆਸਾਨ ਤੇ ਨਹੀਂ ਰਹਿਣ ਵਾਲਾ, ਕਿਉਂਕਿ ਵਰਲਡ ਚੈਂਪੀਅਨ ਤੁਹਾਡੇ ਸਾਹਮਣੇ ਹੈਗਾ ਔਰ ਉਹ ਜਿੱਦਾਂ ਪ੍ਰੋ ਹਾਕੀ ਲੀਗ 'ਚ ਪਰਫਾਰਮੈਂਸ ਰਿਹਾ, ਜਰਮਨੀ ਨੇ ਸਾਨੂੰ ਹਰਾਇਆ ਵੀ, ਅਸੀਂ ਜਰਮਨੀ ਨੂੰ ਵੀ ਹਰਾਇਆ, ਦੋਨਾਂ ਨੇ ਇੱਕ ਦੂਸਰੇ ਨੂੰ ਹਰਾਇਆ। ਪਿਛਲੇ ਪੰਜ ਮੁਕਾਬਲਿਆਂ 'ਚ ਠੀਕ ਹੈ ਅਸੀਂ ਚਾਰ ਮੁਕਾਬਲੇ ਜਿੱਤੇ ਹੈ ਔਰ ਪਿਛਲਾ ਜਿਹੜਾ ਮੁਕਾਬਲਾ ਹੋਇਆ ਸੀ ਟੋਕੀਓ ਓਲੰਪਿਕ 'ਚ ਥਰਡ ਪਲੇਸ ਵਾਸਤੇ ਜਿਹੜਾ ਮੁਕਾਬਲਾ ਸੀ, ਉਹਦੇ 'ਚ ਆਖਰੀ ਚੰਦ ਕੁਝ ਸੈਕਿੰਡ ਪਹਿਲਾਂ, 6 ਸੈਕਿੰਡ ਪਹਿਲਾਂ ਸ਼੍ਰੀਜੇਸ਼ ਨੇ ਜੋ ਆਪਣੀ ਬਾਜ਼ੀ ਲਗਾਈ ਸੀ, ਬੜਾ ਉਹ ਇੱਕ ਗੋਲ ਕਰਨ ਦਾ ਮੌਕਾ ਜਿਹੜਾ ਹੈਗਾ ਉਹਨੂੰ ਖਰਾਬ ਕੀਤਾ ਸੀ ਉਹਨਾਂ ਦੇ, ਉਹਦੇ ਨਾਲ ਇੰਡੀਆ ਜਿਹੜਾ ਹੈ ਥਰਡ ਪਲੇਸ ਹਾਸਿਲ ਕਰਨ 'ਚ ਕਾਮਯਾਬ ਰਿਹਾ। ਤਦ 41 ਸਾਲ ਬਾਅਦ ਅਸੀਂ ਮੈਡਲ ਜਿੱਤਿਆ ਸੀ, ਕਿਉਂਕਿ ਸੁੱਖਾ ਹੀ ਸੁੱਖਾ ਸੀ ਵਿੱਚ। ਤੇ ਹੁਣ ਹਰਾ ਭਰਾ ਕਰਨ ਦਾ ਟਾਈਮ ਆ ਗਿਆ ਹੈ। 44 ਸਾਲ ਬਾਅਦ ਗੋਲਡ ਮੈਡਲ ਜਿੱਤਣ ਦਾ ਇੱਕ ਸੁਨਹਿਰਾ ਮੌਕਾ ਹੈਗਾ ਤੇ ਉਹ ਤਾਂ ਹੀ ਹੋਏਗਾ ਜਦੋਂ ਤੁਸੀਂ ਜਰਮਨੀ ਨੂੰ ਹਰਾਓਗੇ।
ਬਿਲਕੁਲ
ਜਰਮਨੀ ਦੀ ਲੰਬੀ ਲੰਬੀ ਪਾਸਾਂ ਜਿਹੜੀਆਂ ਹੈਗੀਆਂ, ਉਹਨਾਂ ਦਾ ਤੁਹਾਨੂੰ ਕੁਝ ਤੋੜ ਨਿਕਾਲਣਾ ਹੋਏਗਾ, ਕਿਉਂਕਿ ਜਰਮਨੀ ਔਰ ਹਾਲੈਂਡ ਇਹੋ ਜਿਹੀਆਂ ਟੀਮਾਂ ਹੈ, ਇੰਨੀ ਜਲਦੀ ਹਾਰ ਨਹੀਂ ਮੰਨਦੀਆਂ। ਲੇਕਿਨ ਇਹ ਮੰਨਣਾ ਪਏਗਾ ਕਿ ਅਸੀਂ ਬਹੁਤ ਅੱਛੀ ਹਾਕੀ ਖੇਲੀ ਹੈ, ਬੜੀ ਸੋਹਣੀ ਹਾਕੀ ਖੇਲੀ ਹੈ, ਇਹਨੂੰ ਬਰਕਰਾਰ ਰੱਖਣਾ ਹੈ ਔਰ ਮੈਂਟਲ ਸਟ੍ਰੈਸ ਤੋਂ ਬਚਣਾ ਹੈ।
ਬਿਲਕੁਲ ਮਨੋਜ, ਸੌਖਾ ਤਾਂ ਨਹੀਂ ਰਹਿਣ ਵਾਲਾ ਹੈ, ਬਿਲਕੁਲ ਵੀ ਮੈਚ ਸੌਖਾ ਨਹੀਂ ਰਹਿਣ ਵਾਲਾ ਹੈ, ਲੇਕਿਨ ਫਿਰ ਵੀ ਜੇਕਰ ਆਪਾਂ ਗੱਲ ਕਰੀਏ, ਮੰਨ ਲਓ ਜੇਕਰ ਗੋਲਡ ਲੈ ਕੇ ਆ ਜਾਂਦੀ ਹੈ ਟੀਮ ਇੰਡੀਆ, ਜੋ ਕਿ ਆਪਾਂ ਚਾਹ ਵੀ ਰਹੇ ਹਾਂ ਕਿ ਲੈ ਕੇ ਆਵੇ, ਤੇ ਕੀ ਲੱਗਦਾ ਹੈ ਭਾਰਤ ਦੇ ਵਿੱਚ ਹਾਕੀ ਦੀ ਜਿਹੜੀ ਸੀਰਤ ਤੇ ਸੂਰਤ ਹੈ ਬਦਲ ਸਕਦੀ ਹੈ? ਕਿਉਂਕਿ ਜ਼ਿਆਦਾਤਰ ਲੋਕਪ੍ਰਿਯਤਾ ਕ੍ਰਿਕਟ ਦੀ ਵੇਖੀ ਜਾਂਦੀ ਹੈ, ਹਾਲਾਂਕਿ ਹਾਕੀ ਨੈਸ਼ਨਲ ਸਾਡਾ ਗੇਮ ਹੈ, ਉਸ ਦੇ ਬਾਵਜੂਦ ਵੀ ਕੀ ਲੱਗਦਾ ਹੈ ਸੀਰਤ ਬਦਲ ਸਕਦੀ ਹੈ ਗੋਲਡ ਮੈਡਲ ਆਉਣ ਤੋਂ ਬਾਅਦ?
ਦੇਖੋ ਜੀ, ਨੀਰਜ ਚੋਪੜਾ ਨੇ ਜਦ ਗੋਲਡ ਮੈਡਲ ਜਿੱਤਿਆ ਤੇ ਤੁਸੀਂ ਦੇਖੋ ਪੂਰੇ ਹਰਿਆਣਾ 'ਚ ਇੱਕ ਕ੍ਰਾਂਤੀ ਜਿਹੀ ਆ ਗਈ, ਪੂਰੇ ਦੇਸ਼ 'ਚ ਕ੍ਰਾਂਤੀ ਆ ਗਈ। ਬਲਕਿ ਹਰਿਆਣਾ ਵਿੱਚ ਤੇ ਕਈ ਅਕੈਡਮੀਆਂ ਖੁੱਲ ਗਈਆਂ ਜਿਹੜੇ ਸਿਰਫ ਜੈਵਲਿਨ ਥਰੋ ਦੀ ਟ੍ਰੇਨਿੰਗ ਦੇਣ ਲੱਗੀਆਂ, ਜਦਕਿ ਜੈਵਲਿਨ ਥਰੋ ਨੂੰ ਪਹਿਲਾਂ ਕੋਈ ਜਾਣਦਾ ਵੀ ਨਹੀਂ ਸੀ। 83 ਦਾ ਵਰਲਡ ਕੱਪ ਅਸੀਂ ਜਿੱਤਿਆ ਤੇ ਕ੍ਰਿਕਟ 'ਚ ਕ੍ਰਾਂਤੀ ਜਿਹੀ ਆ ਗਈ। ਹੁਣ ਮੈਨੂੰ ਲੱਗਦਾ ਹੈ ਕਿ ਲੰਬੇ ਟਾਈਮ ਤੋਂ ਅਸੀਂ ਕੋਈ ਓਲੰਪਿਕ ਦਾ ਖਿਤਾਬ ਨਹੀਂ ਜਿੱਤਿਆ, ਮੈਡਲ 41 ਸਾਲ ਬਾਅਦ ਜ਼ਰੂਰ ਜਿੱਤਿਆ ਸੀ ਟੋਕੀਓ 'ਚ, ਬੜਾ ਫਰਕ ਪਿਆ ਉਹਦੇ ਬਾਅਦ ਹਾਕੀ ਨੂੰ ਲੈ ਕੇ। ਤੇ ਹੁਣ ਅਗਰ ਅਸੀਂ ਜਰਮਨੀ ਨੂੰ ਹਰਾਉਂਦੇ ਹਾਂ, ਫਾਈਨਲ 'ਚ ਪਹੁੰਚਦੇ ਹਾਂ, ਤੇ ਉਹ ਬਹੁਤ ਬੜੀ ਅਚੀਵਮੈਂਟ ਹੋਏਗੀ। ਔਰ ਮੈਨੂੰ ਜਿੱਤਣ ਦੇ ਅਸਾਰ ਇਸ ਵਾਸਤੇ ਵੀ ਜ਼ਿਆਦਾ ਲੱਗ ਰਹੇ ਹੈ ਕਿਉਂਕਿ ਸਾਡਾ ਪਰਫਾਰਮੈਂਸ ਸਭ ਤੋਂ ਖਰਾਬ ਰਿਹਾ ਹੈ ਆਸਟ੍ਰੇਲੀਆ ਦੇ ਖਿਲਾਫ, ਆਸਟ੍ਰੇਲੀਆ ਬਾਹਰ ਹੋ ਚੁੱਕਿਆ ਹੈ।
ਜੀ।
ਸਾਡਾ ਬੈਲਜੀਅਮ ਦੇ ਖਿਲਾਫ ਪਰਫਾਰਮੈਂਸ ਖਰਾਬ ਰਿਹਾ ਹੈ, ਬੈਲਜੀਅਮ ਵੀ ਬਾਹਰ ਹੋ ਚੁੱਕਿਆ ਹੈ। ਤੇ ਹੁਣ ਜਿਹੜਾ ਬਚਿਆ ਹੈ ਜਰਮਨੀ ਬਚਿਆ ਹੈ ਤੇ ਦੂਜੇ ਮੈਚ ਅਰਜਨਟੀਨਾ ਔਰ ਸਪੇਨ ਦੇ ਵਿੱਚ ਜਿਹੜਾ ਦੂਜਾ ਸੈਮੀਫਾਈਨਲ ਹੋਏਗਾ, ਉਹਦੇ ਨਾਲ ਸਾਡੀ ਵਿਨਿੰਗ ਟੀਮ ਜਿਹੜੀ ਹੋਏਗੀ, ਜਿਹੜਾ ਜਰਮਨੀ ਇੰਡੀਆ 'ਚ ਜਿੱਤੇਗਾ, ਉਹਦਾ ਮੁਕਾਬਲਾ ਹੋਏਗਾ। ਤੇ ਜ਼ਾਹਿਰ ਦੀ ਗੱਲ ਹੈ ਕਿ ਮਤਲਬ ਜੋ ਤਗੜੀਆਂ ਟੀਮਾਂ, ਇਹੋ ਜਿਹੀਆਂ ਟੀਮਾਂ ਜਿਨ੍ਹਾਂ ਦੇ ਅਗੇਂਸਟ ਜਿਨ੍ਹਾਂ ਦਾ ਖੌਫ ਹੁੰਦਾ ਸੀ ਇੰਡੀਆ ਦੇ ਉੱਪਰ, ਉਹ ਬਾਹਰ ਹੋ ਚੁੱਕੀਆਂ ਤੇ ਇੱਕ ਸੁਨਹਿਰਾ ਮੌਕਾ ਹੈ ਇੰਡੀਆ ਵਾਸਤੇ ਇਹ ਗੋਲਡ ਜਿੱਤਣ ਦਾ।
ਬਹੁਤ ਬਹੁਤ ਸ਼ੁਕਰੀਆ ਮਨੋਜ ਤੁਹਾਡਾ ਸਾਡੇ ਨਾਲ ਪੂਰੀ ਜਾਣਕਾਰੀ ਜਿਹੜੀ ਹੈ ਸਾਂਝੀ ਕਰਨ ਦੇ ਲਈ। ਹੁਣ ਦੇਖਣਾ ਦਿਲਚਸਪ ਰਹੇਗਾ ਕਿ ਮੈਚ ਕਿੰਨਾ ਜ਼ਿਆਦਾ ਦਿਲਚਸਪ ਰਹਿੰਦਾ ਹੈ। ਬਹੁਤ ਬਹੁਤ ਸ਼ੁਕਰੀਆ। ਹੁਣ ਇੱਥੇ।